ਲੰਗਰ ਚੱਲ ਰਿਹਾ ਨਗਰ ਦੌਲਰ ਦਾ ਸਾਹਮਣੇ ਮਾਈਆਂ ਬਟਰ ਕੱਢ ਰਹੀਆਂ ਬੈਠ ਗਾ ਸੇਵਾਦਾਰ ਆਪਣੇ ਸੇਵਾ ਕਰ ਰਹੇ ਆ ਗੁਰੂ ਮਹਾਰਾਜ ਆਗੇ ਆਪਣੇ ਗੁਰੂ ਮਹਾਰਾਜ ਆਗੇ ਪਾਲਕੀ ਦੇ ਵਿੱਚੋਂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਵਾ ਹੈ ਗੁਰੂ ਸਤਨਾਮ ਵਾਵਾ ਹੈ ਗੁਰੂ ਸਤਨਾਮ ਵਾਵਾ ਹੈ ਗੁਰੂ ਬਾ ਆ ਮਹਾਨੇ ਆਇਆ ਦਾ ਲੰਗਰ ਚੱਲ ਰਿਹਾ ਹੈ ਇੱਧਰਲੇ ਪਾਸੇ ਨਾਲ ਆਦਿਆ ਕਰ ਰਿਹਾ ਰਿਹਾ ਕਰ ਰਿਹਾ ਤਿਆਰ ਆ ਅਨੰਦਪੁਰ ਸਾਹਿਬ ਹੋਲੇ ਮੱਲੇ ਤੇ ਜਿੱਥੇ ਆਪਣੇ ਲੰਗਰ ਚੱਲਦੇ ਹੁੰਦੇ ਆ ਆ ਦੇ ਆਹਾਰੇ ਉਹ ਸਾਹਮਣੇ ਨੰਗ ਖੜੇ ਘੋੜੇ ਵਾਲੇ ਆ ਟਰੈਕਟਰ ਆ ਮਹਾਰਾਣੀ ਵਾਲਾ ਲੰਗਰ ਉਹ ਪਰੇਖਪੁਰ ਦੁਆਰਾ ਪਈ ਜਾਂਦਾ ਆ ਵੀ 16 ਉਹ ਰਿਆ ਭਿੰਦਰ ਅਵਨੇਂਦਰ ਸਿੰਘ ਅਸਟ੍ਰੇਲਿਆ ਵਰਤਾ ਆ ਰਿਹਾ ਅਵਨੇਂਦਰ ਸਿੰਘ ਚਾਹ ਤੂਨੀ ਪਕੌੜੇ ਵਰਤਾਉਂਦਾ ਨਰਮਲ ਚਾਹ ਬਣਾਉਂਦਾ ਬਲਾਜਮ ਵੀ ਸਕਦੇ ਆ ਇਧਰ ਜਰਨੈਲ ਹਣੀ ਭਾਂਡੇ ਮੰਗਦੇ ਆ ਵਾਲੀ ਟੈਂਕੀ ਪੁਲਿਸ ਮਹਿਕਵਾ ਖੜਾ ਸਾਹਮਣੇ ਗੱਡੀ ਖੜੀ ਭਾਈ ਵਾਲੇ ਵਾਲੇ ਸਮਾਨ ਲੈ ਕੇ ਆਏ ਆ ਬੱਲ ਦਾ ਟਰੱਕ ਖੜਾ ਪਰੇ ਉਹ ਹਲਵਾਈ ਲੱਗੇ ਆ ਪਰੇ ਅੰਦਰ ਮਾਈਆਂ ਪ੍ਰਚਾਦਾ ਪਕਾਰੀਆਂ ਤੰਬੂ ਦੇ ਪਿੱਲੇ ਪਾਸੇ ਮਾਈਆਂ ਮਟਰ ਕੱਟ ਰਹੀਆਂ ਹਨ ਜਿੰਦਰ ਵਰਤਾਰਿਆ ਚਾਹ ਇੰਡੀਆ ਵਾਲੀ ਸੰਗਤ ਲੱਗੀ ਆ ਬਾਈ ਆਹ ਪੜਦਾ ਆਪਾਂ ਆਹ ਤਾਹੇ ਚੱਕਣਾ ਪੈਣਾ ਘੋੜੀ ਲੈ ਕੇ ਆ ਘੋੜੀ ਇੱਥੇ ਆ ਪਰਦਾ ਆਪਣਾ ਤਾਂ ਹੀ ਚੱਕਦੇ ਹੋ ਚੱਲ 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 ਲੱਗੀ ਆ ਫੁੱਲੇ ਵਾਲਾਲੇ ਆ ਲੰਗਰ ਆਪਣੇ ਕੋਲ ਉਧਲੇ ਹੋਰੀਏ ਕੋਲ ਦੇ ਉਹਨਾਂ ਨੇ ਲੰਗਰ ਲਾਉਣਾ ਉਹ ਕਰਾ ਰਹੇ ਆ ਪੱਧਰ ਜ਼ਮੀਨ ਉੱਥੇ ਜੇ ਇਸੇ ਵੀ ਲੱਗੀ ਆ ਉਹ ਦੇ ਇਧਰ ਸਾਰੇ ਵਰਤਾਰੇ ਆ ਸੇਵਾਦਾਰ ਇਧਰ ਬਾਲੋਲੀ ਚਾਹ ਬਣਾਉਂਦੇ ਆ ਨਿਰਮਲ ਕਰੋੜੀ ਮੈਂਬਰ ਸਾਡਾ ਆਟਾ ਕੁੱਲਣ ਤੇ ਗਰਮੀ ਦੀ ਤੇ ਇਹਦੀ ਸੇਵਾ ਚੱਲ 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 ਗੁਰੂ ਮਹਾਰਾਜ ਆਗੇ ਸੱਤੇ ਪਾਛਾ ਦਸਵੇਂ ਪਾਸ਼ਾ ਜੀ ਦਸਾਂ ਪਾਸ਼ਾ ਦੀ ਆਤਮਿਕ ਜੋਤ ਗਿਆਨ ਸਰੂਪ ਜਾਗਦੀ ਜੋਤ ਹਰ ਜੋ ਕੀ ਓਟ ਚਵਰ ਸ਼ਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਵਿੱਚ ਹਾਜ਼ਰ ਬਾਠ ਠੀਕ ਆ ਪਰਦਾ ਲਾ ਦਿਓ ਮੈਨਾਂ ਜਾਂ ਤਾਂ ਉੱਪਰ ਨਾਲ ਆ ਉੱਪਰ ਵੀ ਸੈਡ ਦਿਓ ਆਓ ਇਧਰੋਂ ਪਰਦਾ ਖੋਲ ਕੇ ਉੱਪਰ ਹੀ ਸਿੱਟ ਦਿਓ ਆਹਾ ਫੇਰ ਗੱਲ ਬਣਨੀ ਆ ਆ ਘੋੜੀ ਲਿਆ ਘੋੜੀ ਘੋੜੀ ਲਿਆ ਘੋੜੀ ਘੋੜੀ ਲਿਆ ਖੋਲ ਲਾ ਪਰਦਾ ਹਾਂ ਕੋਲਾ ਚੱਕਲਾ ਚਾਕੇ ਤੇ ਘੋੜੀ ਲਿਆ ਕੇ ਤੇ ਉੱਥੋਂ ਦੀ ਛੱਡ ਦੇ ਟਰਾਲੀ ਤੇ ਹੀ ਸਿੱਟਦੇ ਆ ਪਾਲਕੀ ਤੇ ਆ ਫੜਾ ਦੇ ਹਜੇ ਕਿਧਰ ਆ ਆਉਂਦਾ ਘੋੜੀ ਲੈ ਕੇ ਘੋੜੀ ਨਾਲ ਚੱਕਿਆ ਜਾਣਾ ਇੱਥੇ ਰੱਖਦੇ ਘੱਡੀ ਆ ਗਿਆ ਲੈਣ ਉਹ ਘੋੜੀ ਚੱਕ ਚੱਕ ਲਿਆ ਹੋ ਲਈ ਆਉਂਦਾ ਦੋਨੇ ਪਾਸੇ ਲਾ ਕੇ ਦੋਨੇ ਪਾਸੇ ਸੱਡਦੇ ਹੋ ਤਾਂ ਹੋਲੇ ਮੱਲੇ ਸ੍ਰੀ ਅਨੰਦਪੁਰ ਸਾਹਿਬ ਲੰਗਰ ਚਾਲਿਆ ਨਗਰ ਦੋਦਰ ਹਾਂਜੀ ਬੂ ਮਗਾਉਨੇ ਆ ਇਹਨਾਂ ਆਪਣੀ ਸਟੇਜ ਨਾਲ ਜੇ ਕਰਕੇ ਲਾਲ ਕੇ ਫਿਰ ਆਪਾਂ ਮਗਾਉਨੇ ਆ ਇਧਰੋ ਚੱਕ ਲੈ ਪਹਿਲਾਂ ਫੇਰਾ ਇਧਰ ਆ ਪ੍ਰੀਤਮ ਖੜਾ ਸੀ ਚੱਲ ਕੋਈ ਨਹੀਂ ਹੁਣ ਚੱਕ ਲੈ ਦੱਸਦਾ ਹਮਾਰ ਹੈ ਮੈਂ ਤਾਂ ਅਗਰ ਵੀ ਤੇ ਫੜਾ ਲਈ ਕਰਤਾ ਹਾਂ ਇਹਨੂੰ ਅਰਮਾ ਪਰਦਾ ਫੜਾ ਦੇ ਤਾਂ ਤਾਂ ਉੱਤ ਕਰਦੇ ਕੋ ਪਾਲਕੀ ਦੇ ਉੱਤੋਂ ਦੀ ਕਰਦੇ ਛੱਡ ਦੇ ਉੱਪਰ ਸਿਰ ਦੇ ਉੱਪਰ ਤਾਂ ਹਾਂ ਮਾਰ ਤਾਂ ਹਾਂ ਪਾਲਕੀ ਤੇ ਆਇਆ ਹੈ